ਨਮਸਕਾਰ ਦੋਸਤੋ, N89 PUNJAB NEWS ਵਿੱਚ ਤੁਹਾਡਾ ਸਵਾਗਤ ਹੈ। ਕੁਝ ਦਿਨ ਪਹਿਲੇ ਨਗਰ ਕੌਂਸਲ ਵੱਲੋਂ ਕਬਜ਼ੇ ਹਟਾਉਣ ਵਾਸਤੇ ਮੁਹਿੰਮ ਚਲਾਈ ਗਈ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਨਗਰ ਕੌਂਸਲ ਦੇ ਈਓ ਔਰ ਨਗਰ ਕੌਂਸਲ ਟੀਮ ਵੱਲੋਂ ਕਿਹੜੀ ਰੇਹੜੀਆਂ ਕਬਜ਼ੇਦਾਰੀਆਂ ਨੂੰ ਵਾਰਨਿੰਗ ਵੀ ਦਿੱਤੀ ਗਈ ਸੀ, ਲੇਕਿਨ ਕਬਜ਼ੇਦਾਰੀਆਂ ਨੇ ਕਿਹੜੇ ਕਬਜ਼ੇ ਨਹੀਂ ਖਾਲੀ ਕੀਤੇ ਗਏ, ਜਿਹਦੇ ਕਰਕੇ ਅੱਜ ਨਗਰ ਕੌਂਸਲ ਦੇ ਈਓ ਨੇ ਕਿਹੜਾ ਕਬਜ਼ੇ ਖਾਲੀ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਵਿੱਚ ਕੁਝ ਲੋਕ ਬਹਿਸ ਬਸਾਈ ਵੀ ਕਰਦੇ ਨਜ਼ਰ ਆਉਂਦੇ ਪਏ ਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਤੇ ਕਿ ਈਓ ਸਾਹਿਬ ਵੱਲੋਂ ਕਿਹੜਾ ਕਬਜ਼ੇ ਖਾਲੀ ਕਰਵਾਈ ਜਾ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਲੋਕ ਬਹਿਸ ਬਸਾਈ ਕਰਦੇ ਵੀ ਨਜ਼ਰ ਆਉਂਦੇ ਪਏ ਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਸਾਫ਼ ਹੀ ਕਿ ਨਗਰ ਕੌਂਸਲ ਦੇ ਈਓ ਵੱਲੋਂ ਕਾਫੀ ਵਾਰੀ ਬੇਨਤੀ ਵੀ ਕੀਤੀ ਗਈ ਸੀ, ਲੇਕਿਨ ਕਿਸੇ ਪ੍ਰਕਾਰ ਦੀ ਵੀ ਲੋਕਾਂ ਨੇ ਸੁਣ ਨਹੀਂ ਲਈ। ਜੇ ਚੱਲਦੇ ਅੱਜ ਨਗਰ ਕੌਂਸਲ ਦੇ ਈਓ ਔਰ ਸਟਾਫ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਅਧਿਕਾਰੀ ਦਾ ਖਾਲੀ ਕਰਵਾਈ, ਕਬਜ਼ੇ ਖਾਲੀ ਕਰਵਾਏ, ਦੁਕਾਨਾਂ ਵਿੱਚ ਮੰਡੀ ਵੀ ਖਾਲੀ ਕਰਵਾਈ ਗਈ ਔਰ ਮੰਡੀ ਦੇ ਵਿੱਚ ਕਿੰਨੇ ਵੀ ਰੇਹੜੇ ਲਗਾਏ ਗਏ ਔਰ ਬਾਹਰ ਦੇ ਕੇ ਕਿਹਾ ਗਿਆ ਇਸ ਪਹਿਲਾਂ ਕਿ ਇਹ ਖਾਲੀ ਕਰਵਾਈ ਜਾਏ, ਲੇਕਿਨ ਲੋਕਾਂ ਵੱਲੋਂ ਇਹ ਖਾਲੀ ਨਹੀਂ ਕਰਵਾਈ ਗਈ। ਇਸ ਮੰਡੀ ਈਓ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿਹੜੀ ਕੁਝ ਦਿਨ ਪਹਿਲੇ ਤੁਹਾਡੇ ਵੱਲੋਂ ਸਰ ਕੁਝ ਦਿਨ ਪਹਿਲੇ ਤੁਹਾਡੇ ਵੱਲੋਂ ਮੁਹਿੰਮ ਚਲਾਈ ਗਈ ਸੀ, ਕਬਜ਼ੇ ਖਾਲੀ ਕਰਵਾਏ ਗਏ ਸੀ, ਲੇਕਿਨ ਲੋਕਾਂ ਨੇ ਫਿਰ ਕਬਜ਼ੇ ਕਰ ਲਏ ਗਏ।
ਮੈਂ ਤੇ ਨਾ ਬੱਚੇ ਤੁਹਾਡੇ ਸਾਹਮਣੇ ਹੀ ਹੈ ਜੀ। ਅਸੀਂ ਲੋਕਾਂ ਨੂੰ ਫੇਰ ਕਬਜ਼ੇ ਕੀਤੇ ਗਏ ਸੀ, ਅਸੀਂ ਫੇਰ ਉਹ ਰਿਮੂਵ ਕਰਵਾ ਰਹੇ ਹਾਂ। ਠੀਕ ਹੈ ਜੀ। ਹਾਂ, ਲੋਕਾਂ ਨੂੰ ਮੈਂ ਉਦੋਂ ਵੀ ਬੇਨਤੀ ਕੀਤੀ ਸੀ, ਸਮੂਹ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਸੀ, ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਇਸ ਸੰਬੰਧੀ ਆਪੋ ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਵਿੱਚ ਹੀ ਰੱਖਣ। ਕੁਝ ਦੁਕਾਨਦਾਰਾਂ ਵੱਲੋਂ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਕੀਤਾ ਗਿਆ, ਪਰੰਤੂ ਕੁਝ ਦੁਕਾਨਦਾਰਾਂ ਨੂੰ ਬਾਰ-ਬਾਰ ਸਮਝਾਉਣ ਤੇ ਵੀ ਉਹਨਾਂ ਵੱਲੋਂ ਕੋਈ ਸਮਝ ਨਹੀਂ ਵਰ- ਅਹ ਵਿਖਾਈ ਗਈ ਜੀ। ਇਸ ਸੰਬੰਧੀ ਅੱਜ ਫੇਰ ਅਸੀਂ ਉਸੇ ਮੁਹਿੰਮ ਦੇ ਅਨੁਸਾਰ ਸ਼ੁਰੂ ਹੋਏ ਹਾਂ ਜੀ। ਇਹ ਲੋਕਾਂ ਨੂੰ ਮੇਰੀ ਉਦੋਂ ਵੀ ਬੇਨਤੀ ਸੀ ਤੇ ਅੱਜ ਫੇਰ ਅਸੀਂ ਬੇਨਤੀ ਕਰ ਰਹੇ ਹਾਂ ਕਿ ਮੁਹਿੰਮ ਲਗਾਤਾਰ ਜਾਰੀ ਰਹੇਗੀ। ਇਹ ਨਹੀਂ ਕਿ ਅਸੀਂ ਹਫ਼ਤਾ, ਦਸ ਦਿਨ ਜਾਂ ਪੰਦਰਾਂ ਦਿਨ ਦੀ ਗੱਲ ਹੈ, ਇਹ ਹਰ ਹਫ਼ਤੇ ਅਸੀਂ ਏਦਾਂ ਹੀ ਸਮਾਨ ਬਾਹਰ ਜਿਹੜਾ ਲੋਕਾਂ ਦਾ ਪਿਆ ਹੋਏਗਾ ਜ਼ਬਤ ਕਰਾਂਗੇ। ਉਹਦੇ ਬਦਲੇ 'ਚ ਅਸੀਂ ਭਾਰੀ ਉਹਨਾਂ ਨੂੰ ਚਲਾਨ ਅਹ ਜੁਰਮਾਨਾ ਵੀ ਕਰਾਂਗੇ, ਚਲਾਨ ਕਰਾਂਗੇ।
ਸਰ, ਦੇਖਣ ਨੂੰ ਮਿਲਦਾ ਬਾਰ-ਬਾਰ ਵਾਰਨਿੰਗ ਦੇਣ ਤੋਂ ਬਾਅਦ ਵੀ ਕਿਉਂ ਕਬਜ਼ੇ ਕਰ ਲੈਂਦੇ ਆ?
ਦੇਖੋ ਜੀ, ਇਹ ਲੋਕਾਂ ਦੀ ਆਪਣੀ ਸੋਚ ਹੈ ਜੀ, ਲੋਕੀ ਆਪ ਸੁਧਰਨਾ ਨਹੀਂ ਚਾਹੁੰਦੇ ਜੀ। ਮੇਰੀ ਉਦੋਂ ਵੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਗਈ ਸੀ ਕਿ ਜੇਕਰ ਇਸੇ ਤਰ੍ਹਾਂ ਇਨਕਰੋਚਮੈਂਟ ਦੇ ਕਰਕੇ ਕਿਸੇ ਨਾ ਕਿਸੇ ਕੋਈ ਨਾ ਕੋਈ ਮਿਸ ਹੈਪਨਿੰਗ ਹੋਏ, ਕਿਸੇ ਦੇ ਕੋਈ ਸੱਟ ਲੱਗ ਜੇ, ਜੇਕਰ ਉਹ ਪਰਿਵਾਰਕ ਮੈਂਬਰ ਸਾਡਾ ਆਪਣਾ ਹੋਵੇ ਤਾਂ ਸਾਡੇ ਤੇ ਕੀ ਬੀਤੇਗੀ। ਤੁਸੀਂ ਦੁਕਾਨ ਦਿਖਾਣੀ ਚਾਹਾਂਗਾ, ਇੱਕ ਮਿੰਟ ਸਾਈਡ ਤੋਂ ਹੋਣਾ ਜਰਾ। ਜੇਕਰ ਇੱਧਰ ਦੇਖਣਾ ਤੁਸੀਂ, ਦੁਕਾਨ ਸਾਰੀ ਅੰਦਰੋਂ ਖਾਲੀ ਸੀਗੀ, ਸਾਰਾ ਸਮਾਨ ਨਾਲੋਂ ਬਾਹਰ ਰੱਖਿਆ ਗਿਆ ਸੀਗਾ। ਇੱਕ ਮਿੰਟ ਜਰਾ ਥੋੜਾ ਜਿਹਾ ਹੋਰ ਸਾਈਡ ਤੋਂ ਹੋਣਾ, ਇੱਕ ਮਿੰਟ। ਤੁਸੀਂ ਆਪ ਹੀ ਦੇਖੋ ਜੀ, ਆਹ ਦੁਕਾਨ ਹੈ ਜੀ ਸਾਡੀ। ਠੀਕ ਹੈ ਜੀ। ਆਹ ਦੁਕਾਨ ਤੋਂ ਅੱਗੇ ਘੱਟੋ ਘੱਟ ਮੇਰੇ ਖਿਆਲ ਚਾਰ ਫੁੱਟ ਦਾ ਥੜਾ ਅੱਗੇ ਬਣਾਇਆ ਜੀ। ਇਹ ਥੜੇ ਦੇ ਅੱਗੇ ਚਾਰ ਫੁੱਟ ਹੋਰ ਲਾਇਆ ਗਿਆ ਗਿਆ ਸੀ। ਠੀਕ ਹੈ ਨਾ, ਜੋ ਕਿ ਗਲਤ ਹੈ। ਇਹ ਲੋਕਾਂ ਨੂੰ ਆਪ ਚਾਹੀਦੀ ਸਮਝ ਜੀ। ਅਸੀਂ ਨਹੀਂ ਇਹਨਾਂ ਨੂੰ ਕਹਾਂਗੇ, ਬਾਰ-ਬਾਰ ਸਮਝਾਵਾਂਗੇ, ਲੋਕਾਂ ਨੂੰ ਆਪ ਸਮਝ ਚਾਹੀਦਾ। ਦੁਕਾਨ ਸਾਰੀ ਅੰਦਰੋਂ ਖਾਲੀ ਹੈ ਜੀ। ਦੁਕਾਨ ਦੇ ਵਿੱਚ ਸਮਾਨ ਰੱਖਣ ਸਾਨੂੰ ਕੋਈ ਇਤਰਾਜ਼ ਨਹੀਂ ਜੀ। ਜਦੋਂ ਬਾਹਰ ਲਗਾਉਣਗੇ ਲੋਕਾਂ ਨੂੰ ਮੁਸ਼ਕਲ ਹੋਏਗੀ। ਸਾਡਾ ਤਾਂ ਕੰਮ ਹੀ ਹੈ ਕਿ ਲੋਕਾਂ ਦੀ ਮੁਸ਼ਕਲਾਂ ਦੂਰ ਕਰਨੀਆਂ, ਤੇ ਇਸ ਲਈ ਸਾਨੂੰ ਬਾਰ-ਬਾਰ ਆਉਣਾ ਪੈ ਰਿਹਾ।
ਸਰ, ਦੇਖਣ ਨੂੰ ਮਿਲਦਾ ਪੁੱਲ ਨੰਬਰ ਪੰਜ ਤੋਂ ਲੈ ਕੇ ਤੇ ਚਾਰ ਨੰਬਰ ਤੱਕ ਕਾਫੀ ਅਤਿਕ੍ਰਮਣ ਕੀਤਾ ਗਿਆ ਲੋਕਾਂ ਨੂੰ।
ਹਾਂ, ਸਾਡੀ ਕੋਸ਼ਿਸ਼ ਹੈ ਪੂਰੀ ਉਹ ਦੂਰ ਕਰਵਾਉਣ ਦੀ। ਤੁਸੀਂ ਦੇਖਿਆ ਹੋਵੇਗਾ ਜਦੋਂ ਅਸੀਂ ਪਿਛਲੇ ਹਫ਼ਤੇ ਬਾਹਰ ਆਏ ਸੀ, ਉਦੋਂ ਲੈ ਕੇ ਹੁਣ ਤੱਕ ਕਾਫੀ ਫਰਕ ਪਿਆ ਹੈ। ਕਾਫੀ ਲੋਕਾਂ ਵੱਲੋਂ ਸਮਝਦਾਰੀ ਵਿਖਾਈ ਗਈ ਹੈ, ਸਾਡਾ ਸਹਿਯੋਗ ਕੀਤਾ ਗਿਆ। ਬਹੁਤ ਸਾਰੇ ਲੋਕਾਂ ਵੱਲੋਂ ਪ੍ਰਸ਼ੰਸਾ ਵੀ ਕੀਤੀ ਗਈ ਕਿ ਤੁਸੀਂ ਇਹ ਕੰਮ ਠੀਕ ਕਰ ਰਹੇ ਜੀ। ਜੇਕਰ ਸਾਰੇ ਦੁਕਾਨਦਾਰ ਸਾਡੇ ਨਾਲ ਇਦਾਂ ਹੀ ਸਹਿਯੋਗ ਕਰਨ ਤਾਂ ਬਹੁਤ ਵਧੀਆ ਰਹੇਗਾ ਜੀ, ਸਾਨੂੰ ਕੋਈ ਬਲ ਨਹੀਂ ਪ੍ਰਯੋਗ ਕਰਨਾ ਪਏਗਾ ਜੀ।
ਸਰ ਦੇਖ ਸਰ, ਦੇਖਣ ਨੂੰ ਮਿਲਦਾ ਲੋਕਾਂ ਨੇ ਫੁੱਟਪਾਥ ਵੀ ਸਾਰਾ ਮੱਲ ਲਿਆ ਪੁੱਲ ਨੰਬਰ ਪੰਜ ਤੋਂ ਲੈ ਕੇ ਤੇ ਸਬਜ਼ੀ ਮੰਡੀ।
ਹਾਂਜੀ, ਉਹ ਵੀ ਅਸੀਂ ਦੇਖ ਰਹੇ ਹਾਂ। ਅਸੀਂ ਫੁੱਟਪਾਥ ਵੀ ਸਾਰਾ ਖਾਲੀ ਕਰਾਵਾਂਗੇ, ਕਿਉਂਕਿ ਲੋਕਾਂ ਦੀ ਆਪੋ ਆਪਣੀ ਸੋਚ ਹੈ ਜੀ। ਉਹ ਕਹਿੰਦੇ ਕਿ ਸਾਨੂੰ ਫੁੱਟਪਾਥ ਤੁਸੀਂ ਬਣਾ ਕੇ ਦੇਤਾ ਸਮਾਨ ਰੱਖਣ ਲਈ, ਵਰਡ ਉਹ ਫੁੱਟਪਾਥ ਹੀ ਯੂਜ਼ ਕਰਦਾ ਜੀ। ਫੁੱਟਪਾਥ ਦਾ ਮਤਲਬ ਹੁੰਦਾ ਜਿਸ ਤੇ ਲੋਕੀ ਪੈਦਲ ਚੱਲ ਸਕਣ, ਪਰ ਲੋਕਾਂ ਵੱਲੋਂ ਤੇ ਆਪਣਾ ਸਮਾਨ ਰੱਖ ਕੇ ਪੈਦਲ ਲੋਕਾਂ ਦਾ ਚੱਲਣਾ ਵੀ ਮੁਸ਼ਕਲ ਕੀਤਾ ਹੋਇਆ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਸਮੂਹ ਦੁਕਾਨਦਾਰਾਂ ਨੂੰ, ਸਮੂਹ ਸੁਜਾਨਪੁਰ ਦੇ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਪੋ ਆਪਣਾ ਸਮਾਨ ਜਿਹੜੀ ਆਪੋ ਆਪਣੀ ਦੁਕਾਨਾਂ ਦੇ ਵਿੱਚ ਰੱਖਣ, ਤਾਂ ਕਿ ਸਾਨੂੰ ਬਾਰ-ਬਾਰ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨਾ ਪਵੇ।
ਜੇ ਦੁਬਾਰਾ ਕਬਜ਼ਾ ਕਰਦੇ ਕੀ ਕਾਰਵਾਈ ਕੀਤੀ?
ਅਸੀਂ ਫੇਰ ਆਵਾਂਗੇ ਜੀ, ਫਿਰ ਚਲਾਨ ਕੱਟਾਂਗੇ ਇਹਨਾਂ ਦੇ, ਭਾਰੀ ਜੁਰਮਾਨਾ ਲਗਾਵਾਂਗੇ ਜੀ ਅਸੀਂ ਇਹਨਾਂ ਦਾ।
ਸਰ, ਕੀ ਕਾਰਵਾਈ ਕੀਤੀ ਆਈ ਅੱਜ ਕੱਲ੍ਹ?
ਮੈਂ ਜੀ ਬੇਸਿਕਲੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਅੱਜ ਰੇਡ ਦੇ ਲਈ ਆਇਆ ਸੀ ਸੁਜਾਨਪੁਰ ਦੇ ਵਿੱਚ, ਬਟ ਲੋਕਾਂ ਨੂੰ ਪਹਿਲਾਂ ਵੀ ਹਦਾਇਤਾਂ ਦਿੱਤੀਆਂ ਗਈਆਂ ਸੀ, ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਦਿੱਤੀਆਂ ਸੀ। ਇਹਨਾਂ ਨੂੰ ਸਾਰਾ ਕੁਝ ਪਤਾ ਤੇ ਤਾਂ ਵੀ ਉਹਦੇ ਬਾਵਜੂਦ ਵੀ ਇਹ ਇਸਤੇਮਾਲ ਕਰਦੇ ਨੇ ਪਲਾਸਟਿਕ ਦਾ। ਡਿਸਪੋਜ਼ਲ ਗਲਾਸ ਜਿਹੜੇ ਹੈਗੇ ਨੇ, ਉਹ ਵੀ ਯੂਜ਼ ਕਰਦੇ ਨੇ। ਉਹਦੇ ਕਾਰਨ ਕਾਫੀ ਤੰਗ ਪਰੇਸ਼ਾਨੀ ਆਉਂਦੀ ਹੈ ਲੋਕਾਂ ਦੇ ਵਿੱਚ ਕਿ ਦੇਖੋ ਤੁਸੀਂ, ਜਿੰਨੇ ਵੀ ਨਾਲੇ ਆ ਸੁਜਾਨਪੁਰ ਸ਼ਹਿਰ ਦੇ ਜਾਂ ਹੋਰ ਵੀ, ਇਹ ਸਾਰੇ ਬਲੌਕ ਪਏ ਨੇ ਜਸਟ ਇੱਕ ਲਿਫਾਫੇ ਦੇ ਕਾਰਨ। ਜਿਹੜੇ ਵੀ ਘਰ ਵਾਲੇ ਆ, ਉਹ ਲਿਫਾਫੇ ਦੇ ਵਿੱਚ ਪਾ ਪਾ ਕੇ ਸਬਜ਼ੀਆਂ ਉਹ ਨਾਲੇ ਸੁੱਟਦੇ ਆ, ਜੋ ਕਿ ਸਮੱਸਿਆ ਬਣਦੀ ਹੈ ਕਮੇਟੀ ਵਾਲਿਆਂ ਵਾਸਤੇ। ਉਹਦੇ ਰਿਗਾਰਡਿੰਗ ਹੁਣ ਐਸਟੀਪੀ ਪਲਾਂਟ ਲੱਗਿਆ ਗਿਆ ਤੇ ਇਹ ਸਾਰਾ ਲਿਫਾਫਾ ਬੰਦ ਕਰਕੇ ਇਹਦਾ ਕੋਈ ਅਲਟਰਨੇਟ ਯੂਜ਼ ਕੀਤਾ ਜਾਏ ਜੂਟ ਦੇ।
ਸਰ, ਕਾਫੀ ਵਾਰੀ ਚਲਾਨ ਕੀਤੇ ਗਏ, ਲਿਫਾਫੇ ਬੰਦ ਕੀਤੇ ਗਏ। ਦੁਕਾਨਦਾਰ ਦਾ ਇਹ ਵੀ ਮੰਗ ਹੈ ਕਿ ਸਾਡੇ ਚਲਾਨ ਕੀਤੇ ਜਾਂਦੇ, ਬਾਕੀ ਵੱਡੀ ਵੱਡੀ ਇੰਡਸਟਰੀ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ।
ਇੰਡਸਟਰੀ ਤੇ ਸਾਰਾ ਕੁਝ ਕਾਰਵਾਈ ਹੈਗੀ ਹੈ। ਡਿਸਟ੍ਰਿਕਟ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਕੋਈ ਵੀ ਫੈਕਟਰੀ ਹੈ ਜਿਹੜੀ ਇਸ ਟਾਈਮ ਸੀਲ ਨਹੀਂ ਹੈਗੀ, ਸਾਰੀਆਂ ਸੀਲ ਪਈਆਂ। ਇਹ ਜਿੰਨਾ ਵੀ ਸਮਾਨ ਆਂਦਾ, ਇਹ ਸਾਰਾ ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ, ਕੋਈ ਹੋਰ ਅਲਟਰਨੇਟ ਤੋਂ ਇਹਨਾਂ ਨੂੰ ਉੱਥੋਂ ਚੱਕ ਕੇ ਲਿਆਂਦੇ ਆ। ਇਹਨਾਂ ਨੂੰ ਬਾਰ-ਬਾਰ ਵੀ ਮਨਾ ਕਰਨ ਦੇ ਬਾਵਜੂਦ ਵੀ ਇਹ ਬਾਰ-ਬਾਰ ਉਹੀ ਕੰਮ ਕਰੀ ਜਾਂਦੇ।
ਸਰ, ਕਾਫੀ ਦੁਕਾਨਦਾਰ ਦਾ ਲਿਫਾਫੇ ਦਾ ਕੰਮ ਕਰਦੇ ਆ।
ਸਾਰੇ ਉੱਤੇ ਨੱਥ ਪਾਈ ਜਾਏਗੀ। ਸਾਰਿਆਂ ਨੂੰ ਵਾਰਨਿੰਗ ਮਿਲ ਚੁੱਕੀ ਹੈ ਦੋ ਤੋਂ ਤਿੰਨ ਤਿੰਨ ਵਾਰ। ਹੁਣ ਜੇ ਜ਼ਬਤ ਕਰਾਂਗੇ, ਨਾਲ ਚਲਾਨ ਵੀ ਮੋਟਾ ਕਰਾਂਗੇ ਤਾਂ ਕਿ ਇਹ ਜੁਰਮਾਨਾ ਪਾਵਾਂਗੇ ਤਾਂ ਕਿ ਇਹ ਅਗਲੀ ਵਾਰ ਤੋਂ ਆਪ ਸੁਧਾਰ ਦੇਣ।
ਜੁਰਮਾਨੇ ਪਾਵਾਂਗੇ।
ਹੁਣ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਹੁਣ ਤੇ ਇਹੀ ਮੈਂ ਮੈਸੇਜ ਦੇਈ ਜਾਂਦਾ ਵਾਂ ਕਿ ਇਹ ਜਿਹੜਾ ਪਲਾਸਟਿਕ ਦਾ ਗਲਾਸ ਹੈਗਾ ਜਾਂ ਲਿਫਾਫੇ ਹੈਗੇ ਆ, ਇਹਨੂੰ ਬੰਦ ਕੀਤਾ ਜਾਏ ਤੇ ਇਹਦਾ ਕੋਈ ਅਲਟਰਨੇਟ ਹੋਰ ਕੋਈ ਸੋਲੂਸ਼ਨ ਆ, ਜਿੱਦਾਂ ਜੂਟ ਦੇ ਲਿਫਾਫੇ ਆਉਂਦੇ ਆ, ਕੋਈ ਮਲਟੀ ਪਲਾਸਟਿਕ ਆਉਂਦੀ ਆ, ਉਹ ਯੂਜ਼ ਕੀਤਾ ਜਾਏ।
ਈਓ ਸਾਹਿਬ ਨੇ ਵੀ ਦੱਸਿਆ, ਪ੍ਰਦੂਸ਼ਣ ਬੋਰਡ ਦੇ ਅਫਸਰ ਹੈ, ਉਹਨਾਂ ਨੇ ਵੀ ਦੱਸਿਆ ਕਿ ਅਗਰ ਸਮੇਂ ਰਹਿੰਦੇ ਹੀ ਸਬਜ਼ੀ ਮੰਡੀ ਤੋਂ ਲੈ ਕੇ ਜਾਂ ਅ- ਅਤਿਕ੍ਰਮਣ ਕੀਤਾ ਗਿਆ ਤੇ ਜਲਦੀ ਉਹਨੂੰ ਕਬਜ਼ੇ 'ਤੇ ਲੈ ਕੇ ਤੇ ਉਹਦੇ ਚਲਾਨ ਕੱਟੇ ਜਾਣਗੇ, ਔਰ ਕੋਈ ਲਿਫਾਫੇ ਯੂਜ਼ ਕਰਦਾ, ਉਹਦੇ ਵੀ ਚਲਾਨ ਕੱਟੇ ਜਾਣਗੇ। ਦੇਖਣ ਵਾਲੀ ਗੱਲ ਹੋਏਗੀ ਕਿੰਨੀ ਦੇਰ ਤੱਕ ਇਹ ਮੁਹਿੰਮ ਚੱਲਦੀ ਹੈ।